NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਰਫਲ ਡਿੱਗੀ। ਯਾਰ, ਇੱਕ ਮਿੰਟ, ਮੈਨੂੰ ਇਹਦਾ ਹੌਲਦਾਰ ਮੂੰਹ, ਬਸ ਠੀਕ ਹੈ। ਮੈਮ, ਅੱਜ ਕੋਰਟ ਦੇ ਵਿੱਚ ਗੋਲੀ ਚੱਲੀ ਆ, ਕੀ ਕਾਰਨ, ਵਜ੍ਹਾ ਕੀ ਹੋਈ ਆ ਜਿਹੜਾ ਨੌਜਵਾਨ ਦੀ ਮੌਤ ਹੋ ਗਈ ਆ ਪੁਲਿਸ ਮੁਲਾਜ਼ਮ?
ਸਾਡੇ ਇੱਕ ਸੀਨੀਅਰ ਕਾਂਸਟੇਬਲ ਹਰਵਿੰਦਰ ਸਿੰਘ ਦੀ ਡੈਥ ਹੋਈ ਹੈ। ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕੋਰਟ ਕੰਪਲੈਕਸ SBS ਨਗਰ ਤੋਂ ਕਿ ਇੱਕ ਮੁਲਾਜ਼ਮ ਦੀ ਉੱਥੇ ਡੈਥ ਹੋ ਗਈ ਹੈ ਤੇ ਅਸੀਂ ਇਮੀਡੀਏਟਲੀ ਉੱਥੇ ਪਹੁੰਚ ਕੇ ਸਾਰਾ ਉੱਥੇ ਵੈਰੀਫਾਈ ਕੀਤਾ ਹੈ ਤੇ ਬਾਡੀ ਨੂੰ ਸਿਵਲ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ। ਉਹਨਾਂ ਦੀ ਫੈਮਿਲੀ ਨੂੰ ਇਨਫੋਰਮ ਕਰ ਦਿੱਤਾ ਹੈ ਤੇ ਬਾਕੀ ਸਾਰੇ ਫੈਕਟਸ ਹਲੇ ਅਸੀਂ ਵੈਰੀਫਾਈ ਕਰ ਰਹੇ ਹਾਂ। ਜਿੱਦਾਂ ਹੀ ਸਾਰੇ ਫੈਕਟਸ ਵੈਰੀਫਾਈ ਹੋ ਜਾਣਗੇ ਤੇ ਅਕੋਰਡਿੰਗਲੀ ਬਰੀਫਿੰਗ ਦਿੱਤੀ ਜਾਏਗੀ।
ਕਿਸ ਰੈਂਕ ਤੇ ਸੀ ਅਧਿਕਾਰੀ?
ਸੀਨੀਅਰ ਕਾਂਸਟੇਬਲ ਪੋਸਟਡ ਸੀ ਇਹ ਪੋਜੇਵਾਲ ਥਾਣੇ 'ਚ।
ਵਗੈਰਾ ਤੇ ਆਏ?
ਹਾਂਜੀ, ਉਹ ਡਿਊਟੀ ਤੇ ਆਏ ਹੋਏ ਸੀ, ਪੇਸ਼ੀ ਡਿਊਟੀ ਤੇ।
ਠੀਕ ਹੈ।
Thank you.
ਹਾਂਜੀ ਸਰ, ਇਹ ਕਿੱਦਾਂ ਵਾਕਿਆ ਕਿੱਦਾਂ ਹੋਇਆ?
ਦੇਖੋ ਜੀ, ਇਹ ਹੁਣੇ 2:30 ਕੁ ਵਜੇ ਜੀ ਅਸੀਂ ਕੋਂਪਲ ਧੰਜਲ ਮੈਡਮ ਦੀ ਕੋਰਟ ਦੇ ਵਿੱਚ ਸੀਗੇ ਜੀ। ਜੁਵਨਾਈਲ ਦਾ ਕੇਸ ਚੱਲ ਰਿਹਾ ਸੀਗਾ ਜੀ। ਉਹਦੇ ਵਿੱਚ 307 ਦੇ ਕੇਸ ਦੇ ਵਿੱਚ ਇਹ ਮੁਲਜ਼ਮਾਂ ਨੂੰ ਕਸਟਡੀ ਵਿੱਚੋਂ ਲੈ ਕੇ ਆਏ ਸੀਗੇ ਜੀ। ਤੇ ਇਹ ਦੋ ਜਣੇ ਸੀਗੇ, ਇੱਕ ਮੁਲਾਜ਼ਮ ਜਿਹੜਾ ਸੀ ਹਰਵਿੰਦਰ ਸਿੰਘ ਇਹ ਜੀ, ਇਹ ਉੱਥੇ ਆ ਕੇ ਕਾਫੀ ਮਤਲਬ ਪਹਿਲੇ ਬਾਹਰ ਘੁੰਮਦਾ ਰਿਹਾ ਜੀ, ਉਸ ਤੋਂ ਬਾਅਦ ਵਾਸ਼ਰੂਮ 'ਚ ਗਿਆ ਜੀ ਇਹ, ਤੇ ਕਾਫੀ ਆਵਾਜ਼ ਆਈ ਆ। ਅਸੀਂ ਕੋਰਟ ਦੇ ਵਿੱਚ ਸੁਣੀ ਕਿ ਉੱਥੇ ਆਵਾਜ਼ ਕਾਫੀ ਜ਼ਿਆਦਾ ਆਈ ਹੈ। ਅਸੀਂ ਸੋਚਿਆ ਸ਼ਾਇਦ ਕੋਈ ਇੱਥੇ ਕੰਸਟਰਕਸ਼ਨ ਦਾ ਵਰਕ ਚੱਲ ਰਿਹਾ ਤੇ ਕੋਈ ਟੀਨਾਂ ਵਗੈਰਾ ਡਿੱਗੀਆਂ। ਤੇ ਬਾਹਰ ਜਾ ਕੇ ਜਦ ਅਸੀਂ ਕੋਰਟ ਤੋਂ ਬਾਹਰ ਜਾ ਕੇ ਵਾਸ਼ਰੂਮਾਂ ਨੂੰ ਦੇਖਿਆ ਜੀ, ਤੇ ਉੱਥੇ ਧੂੰਆਂ ਜਿਹਾ ਹੋਇਆ ਸੀ ਕਾਫੀ ਜ਼ਿਆਦਾ। ਅਸੀਂ ਅੰਦਰ ਨੂੰ ਗਏ ਤਾਂ ਉੱਥੇ ਇਸ ਬੰਦੇ ਦੀ ਡੈੱਡ ਬੋਡੀ ਪਈ ਸੀਗੀ ਜੀ। ਲੱਗ ਰਿਹਾ ਹੈ ਕਿ ਇਹ ਬੰਦਾ ਉੱਥੇ ਵਾਸ਼ਰੂਮ ਗਿਆ ਸੀ ਤੇ ਉੱਥੇ ਸ਼ਾਇਦ ਡਿੱਗ ਗਿਆ ਜੀ ਤੇ ਇਹਦੇ ਗੋਲੀਆਂ ਜਿਹੜੀਆਂ ਲੱਗੇ, ਚਾਰ ਰੌਂਡ ਉੱਥੇ ਜਿਹੜੇ ਆ ਲੱਗੇ ਮਿਲੇ ਜੀ ਵਾਸ਼ਰੂਮ ਦੇ ਵਿੱਚ।
ਲੱਗੇ ਉਹਦੇ ਗੋਲੀ ਕਿੱਥੇ ਲੱਗੀ ਆ?
ਉਹਦੇ ਸਿਰ ਦੇ ਵਿੱਚ ਇੱਥੇ ਕੰਨਪੱਟੀ ਤੇ ਜੀ, ਸਿਰ ਤੇ, ਤੇ ਉੱਪਰ ਫਿਰ ਉਹ ਨਿਕਲ ਗਏ ਜੀ, ਛੱਤ ਤੇ ਲੱਗੇ ਹੋਏ ਚਾਰ।
ਤੁਹਾਨੂੰ ਕੀ ਲੱਗਦਾ ਵੀ ਜਿਹੜੀ ਇਹ ਰਾਈਫਲ ਉਹਦੀ ਧਰਤੀ ਤੇ ਡਿੱਗ ਕੇ ਵੱਜੀ ਆ ਜਾਂ ਕਿੱਦਾਂ ਕਿ ਡਾਇਰੈਕਟ ਉਹਨੇ ਆਪ ਕਰਿਆ?
ਨਹੀਂ, ਅਸੀਂ ਜੋ ਦੇਖਣ ਤੋਂ ਇਹ ਲੱਗ ਰਿਹਾ ਕਿ ਉਹ ਵਾਸ਼ਰੂਮ ਗਿਆ ਸੀਗਾ ਜੀ ਬੰਦਾ, ਤੇ ਉਹ ਥੜੀ ਤੇ ਖੜੇ ਕਿਤੇ ਡਿੱਗਿਆ ਤੇ ਉਹਦੇ ਰਾਈਫਲ ਜਿਹੜੀ ਉਹਦੇ ਸਿਰ ਤੇ ਲੱਗ ਗਈ ਜੀ ਗੋਲੀ ਜੀ ਉਹਨਾਂ ਦੀ।
ਤੇ ਇਹ ਕਿਹੜੀ ਜਗ੍ਹਾ ਲੱਗਾ ਸੀਗਾ ਇਹ?
ਇਹ ਜਿਹੜਾ ਬੰਦਾ ਸੀਗਾ ਪੋਜੇਵਾਲ ਥਾਣੇ ਦਾ ਸੀਗਾ ਜੀ, ਤੇ ਅੱਜ ਜਿਹੜਾ ਸੀ ਇਹ ਕਸਟਡੀ ਦੇ ਵਿੱਚ ਲੈ ਕੇ ਆਏ ਸੀ, ਹਰਵਿੰਦਰ ਸਿੰਘ ਦਾ ਨਾਮ ਸੀਗਾ ਜੀ। ਠੀਕ ਹੈ।
अरे भूख लगे ना प्यास लगे, हम जब शिरडी में जाएं।
भूख लगे ना प्यास लगे, हम जब शिरडी में जाएं।
अरे भूख लगे ना प्यास लगे, हम शिरडी में जाएं।
भूख लगे ना प्यास लगे, हम जब शिरडी में जाएं।
सबके मन की यही है इच्छा,
सबके मन की यही है इच्छा,
सबके मन की यही है इच्छा, साईं के दर्शन पाएं। साईं पालन वाले हैं, साईं पालन वाले हैं, चलो जी हम बाबा वाले हैं।
बाबा वाले हैं, चलो जी हम बाबा वाले हैं।
हम बाबा वाले हैं, चलो जी हम बाबा वाले हैं।
बाबा वाले हैं, चलो जी हम बाबा वाले हैं।
ओ सारी दुनिया में हम लोगों के अंदाज निराले हैं।
सारी दुनिया में हम लोगों के अंदाज निराले हैं।
ओ सारी दुनिया में हम लोगों के अंदाज निराले। हम बाबा वाले हैं, चलो जी हम बाबा वाले हैं।
बाबा वाले हैं, बाबा वाले हैं।
हम बाबा वाले हैं, सुनो जी हम बाबा वाले हैं।
बाबा वाले हैं, चलो जी हम बाबा वाले हैं।
ओ सारी दुनिया में हम लोगों के अंदाज निराले हैं।
सारी दुनिया में हम लोगों के अंदाज निराले हैं।
हम बाबा वाले हैं, सुनो जी हम बाबा वाले हैं।
बाबा वाले हैं, चलो जी हम बाबा वाले हैं।
ओ शिरडी में आके साईं ने सबको दिया है ज्ञान।
शिरडी में आकर साईं ने सबको दिया है ज्ञान।
ओ शिरडी में आके साईं ने सबको दिया है ज्ञान।
शिरडी में आके साईं ने सबको दिया है ज्ञान।
ओ सारे जगत को लूट के बैठे, सारे जगत को लूट के बैठे, फिर भी बने अनजान। वो भोले वाले हैं, वो भोले वाले हैं, चलो जी हम बाबा वाले हैं।
बाबा वाले हैं, चलो जी हम बाबा वाले हैं।
हम बाबा वाले हैं, चलो जी हम बाबा वाले हैं।
बाबा वाले हैं, चलो जी हम बाबा वाले हैं।
ਕਹਿੰਦੇ ਹਾਜੀ ਕ੍ਰਿਸ਼ਨ ਮਹਾਰਾਜ ਦੇ ਚਰਨਾਂ ਵਿੱਚ। ਸ਼ਾਮ ਦੇ ਨਾਲ ਮੈਨੂੰ ਨੱਚ ਲੈਣ ਦੇ।
ਸ਼ਾਮ ਦੇ ਨਾਲ ਅੱਜ ਮੈਨੂੰ ਨੱਚ ਲੈਣ ਦੇ।
ਉਹ ਨੱਚ ਲੈਣ ਦੇ, ਉਹ ਮੈਨੂੰ ਨੱਚ ਲੈਣ ਦੇ।
ਨੱਚ ਲੈਣ ਦੇ, ਉਹ ਮੈਨੂੰ ਨੱਚ ਲੈਣ ਦੇ।
ਮੇਰਾ ਸਾਂਵਰੇ, ਉਹ ਮੇਰਾ ਸਾਂਵਰੇ, ਮੇਰਾ ਸਾਂਵਰੇ ਨਾਲ ਪਿਆਰ, ਮੇਰਾ ਸਾਂਵਰੇ ਨਾਲ ਪਿਆਰ, ਅੱਜ ਮੈਨੂੰ ਨੱਚ ਲੈਣ ਦੇ।
ਵਰਿੰਦਾਵਨ ਵੀ ਜਾਵਾਂਗੀ ਮੈਂ,
ਵਰਿੰਦਾਵਨ
ਸਾਈਂ ਦੇ ਦਰ ਤੇ ਜਾਵਾਂਗੀ ਮੈਂ,
ਸਾਈਂ ਦੇ ਦਰ ਤੇ ਜਾਵਾਂਗੀ ਮੈਂ,
ਰੱਜ ਕੇ ਦਰਸ਼ਨ ਪਾਵਾਂਗੀ। ਮੇਰਾ ਸੋਹਣੇ ਸਾਈਂ ਦੇ ਨਾਲ ਪਿਆਰ, ਮੇਰਾ ਸਤਿਗੁਰ ਸਾਈਂ ਦੇ ਨਾਲ ਪਿਆਰ। ਅੱਜ ਮੈਨੂੰ ਨੱਚ ਲੈਣ ਦੇ। Thank you, thank you.
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।